ਸਤਿਨਾਮ ਵਾਹਿਗੁਰੂ ਸਾਹਿਬ ਜੀ। ਚਿਤ ਸਿਮਰਨ ਕਰੋ, ਨੈਣ ਅਵਲੋਕਨੋ, ਸ਼ਰਵਣ ਬਾਣੀ ਸੁਜਸ ਪੂਰ ਰਾਖੋ, ਮਨ ਸੋ ਮਧ ਕਰ ਕਰੋ, ਚਰਨ ਹਿਰਦੈ ਧਰੋ, ਰਸਨ ਅੰਮ੍ਰਿਤ RAM ਨਾਮ ਭਾਖੋ। ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਘਟੈ, ਮੈਂ ਤੋ ਮੋਲ ਮਹਿੰਗੀ ਲਈ ਜੀ ਸਟੈ। ਸਾਧ ਸੰਗਤ ਬਿਨ ਭਉ ਨਹੀਂ ਉਪਜੈ, ਭਾ ਬਿਨ ਭਗਤ ਨਾ ਹੋਏ ਤੇਰੀ। ਸਾਧ ਸੰਗਤ ਬਿਨ ਭਉ ਨਹੀਂ ਉਪਜੈ, ਭਾ ਬਿਨ ਭਗਤ ਨਾ ਹੋਏ ਤੇਰੀ। ਕਹਿ ਰਵਿਦਾਸ ਇਕ ਬੇਨਤੀ ਹਰ ਸਿਉ, ਪੈਜ ਰਾਖੋ ਰਾਜਾ RAM ਮੇਰੀ। ਕਹਿ ਰਵਿਦਾਸ ਇਕ ਬੇਨਤੀ ਹਰ ਸਿਉ, ਪੈਜ ਰਾਖੋ ਰਾਜਾ RAM ਮੇਰੀ। ਪਰਮ ਸਨਮਾਨਯੋਗ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਬਿਰਾਜਮਾਨ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ਿਸ਼ ਫਤਿਹ ਦੀ ਸਾਂਝ ਪਾਈਏ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤ ਰਵਿਦਾਸ ਮਹਾਰਾਜ ਜੀ ਦੀ ਜਦੋਂ ਬਾਣੀ ਪੜ੍ਹਦੇ ਹਾਂ, ਜਦੋਂ ਭਗਤ ਜੀ ਰੱਬ ਨਾਲ ਗੱਲਾਂ ਕਰਦੇ ਆ, ਅਕਾਲ ਪੁਰਖ ਵਾਹਿਗੁਰੂ ਨਾਲ ਗੱਲਾਂ ਕਰਦੇ ਆ, ਤਾਂ ਬੜੀ ਪਿਆਰੀ ਸ਼ਬਦਾਵਲੀ ਵਰਤਦੇ ਨੇ ਭਗਤ ਰਵਿਦਾਸ ਮਹਾਰਾਜ ਜੀ। ਜਿਵੇਂ ਭਗਤ ਜੀ ਕਹਿੰਦੇ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਅਕਸਰ ਆਪਾਂ ਜਦੋਂ ਸਮਾਜ ਵਿੱਚ ਵਿਚਰਦੇ ਹਾਂ, ਇਹ ਸ਼ਬਦ ਉੱਥੇ ਵਰਤੇ ਜਾਂਦੇ ਨੇ ਜਿੱਥੇ ਆਪਣੀ ਬਹੁਤ ਜ਼ਿਆਦਾ ਨੇੜਤਾ ਹੋਵੇ, ਬਹੁਤ ਜ਼ਿਆਦਾ ਡੂੰਘੀ ਜਿੱਥੇ ਨੇੜਤਾ ਹੁੰਦੀ ਹੈ, ਉੱਥੇ ਇਸ ਤਰ੍ਹਾਂ ਦੇ ਸ਼ਬਦਾਂ ਦੀ ਵਰਤੋਂ ਕੀਤੀ ਜਾਂਦੀ ਹੈ। ਅਕਸਰ ਲੋਕ ਇਹ ਵੀ ਸਮਝ ਲੈਂਦੇ ਨੇ ਗੱਲ ਨੂੰ ਵੀ ਜਦੋਂ ਕੋਈ ਕਹਿੰਦਾ ਨਾ ਤੂੰ, ਉਹਨੂੰ ਲੋਕ ਇਹ ਸਮਝਦੇ ਵੀ ਇਹ ਬੰਦਾ ਅਨਪੜ੍ਹ ਹੈ ਜਾਂ ਇਹਨੂੰ ਬੋਲਣ ਦੀ ਸੂਝ ਨਹੀਂ, ਜਾਂ ਕਈ ਵਾਰ ਕਹਿੰਦੇ ਆ ਜੀ ਬੋਲੀ ਨਹੀਂ ਸਹੀ, ਇਹ ਤੂੰ ਤੂੰ ਕਹਿ ਕੇ ਬੋਲਦਾ। ਪਰ ਇਹ ਜਿਹੜੇ ਲਫ਼ਜ਼ ਨੇ, ਇਹ ਬਹੁਤ ਗਹਿਰੇ ਪਿਆਰ ਦੇ ਸਮੁੰਦਰਾਂ ਚੋਂ ਨਿਕਲੇ ਹੁੰਦੇ ਆ। ਇਹ ਸਾਡੇ ਬੜੇ ਪਿਆਰੇ ਪਿਛੋਕੜ ਦਾ ਹਿੱਸਾ ਨੇ। ਇਹ ਸ਼ਬਦ ਉੱਥੇ ਵਰਤੇ ਜਾਂਦੇ ਆ ਜਿੱਥੇ ਸਾਡੀ ਮੁਹੱਬਤ ਗੂੜ੍ਹੀ ਹੋਵੇ, ਜਿੱਥੇ ਸਾਡਾ ਪਿਆਰ ਬਹੁਤ ਜ਼ਿਆਦਾ ਗੂੜ੍ਹਾ ਹੋਵੇ, ਉੱਥੇ ਫਿਰ ਆਪਾਂ ਤੂੰ ਸ਼ਬਦ ਵਰਤ ਲੈਂਦੇ ਹਾਂ। ਕਈ ਵਾਰ ਆਪਾਂ ਕਹਿੰਦੇ ਤੂੰ ਕੀ ਕਰਦਾ, ਇੱਕ ਦੂਜੇ ਨਾਲ ਇਹ ਸ਼ਬਦ ਉੱਥੇ ਵਰਤੇ ਜਾਂਦੇ ਨੇ ਜਿੱਥੇ ਮੁਹੱਬਤ ਦਾ ਗੂੜ੍ਹਾ ਰੰਗ ਹੋਵੇ। ਇਸੇ ਤਰ੍ਹਾਂ ਭਗਤ ਰਵਿਦਾਸ ਮਹਾਰਾਜ ਗੱਲ ਕਰਦੇ, ਜਦੋਂ ਰੱਬ ਨਾਲ ਗੱਲਾਂ ਕਰਦੇ ਹਨ, ਉਦੋਂ ਫਿਰ ਐਂ ਸ਼ਬਦ ਵਰਤਦੇ ਨੇ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ, ਅਨਲ ਅਗੰਮ ਜੈਸੇ ਲਹਿਰ ਮੈਂ ਉਦਤ, ਜਲ ਕੇਵਲ ਜਲ ਮਾਹੀ। ਭਗਤ ਜੀ ਕਹਿੰਦੇ ਜਦੋਂ ਮੇਰੇ ਅੰਦਰ ਮੇਰੀ ਮੈਂ ਸੀ, ਜਬ ਹਮ ਹੋਤੇ ਤਬ ਤੂੰ ਨਾਹੀ, ਅਕਾਲ ਪੁਰਖ ਵਾਹਿਗੁਰੂ ਉਦੋਂ ਫਿਰ ਤੂੰ ਨਹੀਂ ਸੀ। ਅਬ ਤੂੰ ਹੀ ਮੈਂ ਨਾਹੀ, ਹੁਣ ਜਦ ਮੇਰੇ ਹਿਰਦੇ ਵਿੱਚ ਤੇਰਾ ਵਾਸਾ ਹੋ ਗਿਆ, ਹੁਣ ਮੇਰੇ ਅੰਦਰੋਂ ਮੇਰੀ ਮੈਂ ਖਤਮ ਹੋ ਗਈ, ਮੇਰੇ ਅੰਦਰੋਂ ਮੇਰਾ ਉਹ ਹੰਕਾਰ ਮਰ ਗਿਆ, ਮੇਰੀ ਉਹ ਮੈਂ ਖਤਮ ਹੋ ਗਈ, ਕਿਉਂਕਿ ਹੁਣ ਮੇਰੇ ਹਿਰਦੇ ਵਿੱਚ ਤੇਰਾ ਵਾਸਾ ਹੋ ਗਿਆ। ਜਬ ਹਮ ਹੋਤੇ ਤਬ ਤੂੰ ਨਾਹੀ, ਪਰ ਜਦੋਂ ਮੈਂ ਸੀ ਉਦੋਂ ਮੈਨੂੰ ਤੂੰ ਨਹੀਂ ਸੀ ਦੀਂਦਾ। ਅਬ ਤੂੰ ਹੀ ਮੈਂ ਨਾਹੀ, ਹੁਣ ਤੂੰ ਦਿਸਦਾ, ਹੁਣ ਮੈਨੂੰ ਮੇਰੀ ਮੈਂ ਨਹੀਂ ਦੀਂਦੀ, ਮੈਨੂੰ ਆਪਣਾ ਆਪਾ ਨਹੀਂ ਦਿਸਦਾ ਉਹ। ਅਨਲ ਅਗੰਮ ਜੈਸੇ ਲਹਿਰ ਮੈਂ ਉਦਤ, ਜਲ ਕੇਵਲ ਜਲ ਮਾਹੀ। ਜਿਵੇਂ ਸਮੁੰਦਰ ਦੇ ਵਿੱਚ ਜਦੋਂ ਤੂਫਾਨ ਆਉਂਦਾ ਤੇ ਲਹਿਰਾਂ ਉੱਠਦੀਆਂ, ਭਗਤ ਜੀ ਕਹਿੰਦੇ ਉਹ ਨਕਾ ਨੱਕ ਭਰ ਜਾਂਦਾ। ਅਨਲ ਅਗੰਮ ਜੈਸੇ ਲਹਿਰ ਮੈਂ ਉਦਤ, ਜਲ ਕੇਵਲ ਜਲ ਮਾਹੀ। ਪਤਾ ਲੱਗਦਾ ਵੀ ਉਹ ਉੱਠੀਆਂ ਹੋਈਆਂ ਲਹਿਰਾਂ ਸਮੁੰਦਰ ਦਾ ਪਾਣੀ ਹੀ ਸੀ, ਉਹ ਪਾਣੀ ਹੀ ਪਾਣੀ ਵਿੱਚ ਘੁੰਮ ਰਿਹਾ ਸੀ। ਅਨਲ ਅਗੰਮ ਜੈਸੇ ਲਹਿਰ ਮੈਂ ਉਦਤ, ਜਲ ਕੇਵਲ ਜਲ ਮਾਹੀ। ਉਹ ਤੇ ਐਂ ਸੀ, ਸਮੁੰਦਰ ਦਾ ਹੀ ਪਾਣੀ ਸੀ, ਸਮੁੰਦਰ 'ਚ ਹੀ ਉਹਦੀਆਂ ਲਹਿਰਾਂ ਉੱਠੀਆਂ ਤੇ ਵਿੱਚ ਹੀ ਸ਼ਾਂਤ ਹੋ ਗਿਆ। ਉਹ ਤੇ ਐਂ ਸੀ। ਮਹਾਰਾਜ ਕਹਿੰਦੇ ਮਾਧਵੇ ਕਿਆ ਕਹੀਐ ਭ੍ਰਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ। ਭਗਤ ਰਵਿਦਾਸ ਮਹਾਰਾਜ ਕਹਿੰਦੇ ਮੈਨੂੰ ਉਦੋਂ ਭੁਲੇਖਾ ਪੈ ਗਿਆ, ਮੈਨੂੰ ਉਦੋਂ ਭਰਮ ਪੈ ਗਿਆ ਵੀ ਇਹ ਲਹਿਰਾਂ ਪਤਾ ਨਹੀਂ ਕੁਝ ਹੋਰ ਨੇ, ਇਹ ਸ਼ਾਇਦ ਸਮੁੰਦਰ ਤੋਂ ਵੱਖਰੀਆਂ ਨੇ, ਪਰ ਨਹੀਂ, ਉਹ ਤੇ ਸਮੁੰਦਰ 'ਚੋਂ ਉੱਠਿਆ ਪਾਣੀ ਹੀ ਸੀ, ਉਹ ਪਾਣੀ ਦੀਆਂ ਬਣੀਆਂ ਹੋਈਆਂ ਲਹਿਰਾਂ ਸੀ, ਵਿੱਚ ਹੀ ਸਮਾ ਗਈਆਂ ਭਗਤ ਰਵਿਦਾਸ ਮਹਾਰਾਜ। ਪਰ ਮੇਰੇ ਅੰਦਰ ਭਰਮ ਪੈਦਾ ਹੋ ਗਿਆ। ਮਾਧਵੇ ਕਿਆ ਕਹੀਏ ਭਰਮ ਐਸਾ, ਜੈਸਾ ਮਾਨਿਆ ਹੋਏ ਨਾ ਤੈਸਾ। ਪਤਾ ਲੱਗਿਆ ਵੀ ਭਰਮ ਤੇ ਉਹੋ ਜਿਹਾ ਹੁੰਦਾ ਹੀ ਨਹੀਂ, ਮੈਂ ਤੇ ਲਹਿਰਾਂ ਨੂੰ ਅਲੱਗ ਸਮਝਦਾ ਰਿਹਾ, ਇਹ ਤੇ ਫਿਰ ਮੇਰੇ ਮਨ ਦਾ ਭੁਲੇਖਾ ਸੀ। ਕਿਆ ਕਹੀਏ ਭਰਮ ਐਸਾ, ਨਹੀਂ ਜਿਹੜਾ ਦਿਖਦਾ ਹੁੰਦਾ ਭਰਮ ਇਹੋ ਜਿਹਾ ਹੁੰਦਾ ਨਹੀਂ। ਭਗਤ ਰਵਿਦਾਸ ਮਹਾਰਾਜ ਕਹਿੰਦੇ ਪਰ ਮੈਨੂੰ ਭੁਲੇਖਾ ਸੀ, ਮੈਨੂੰ ਐਂ ਲੱਗਿਆ ਵੀ ਇਹ ਲਹਿਰਾਂ ਪਾਣੀ ਤੋਂ ਵੱਖਰੀਆਂ ਨੇ ਸ਼ਾਇਦ। ਨਹੀਂ, ਇਹ ਸਮੁੰਦਰ ਚੋਂ ਉੱਠੀਆਂ ਹੋਈਆਂ ਲਹਿਰਾਂ ਪਾਣੀ ਦੀਆਂ ਹੀ ਲਹਿਰਾਂ ਸੀ, ਪਾਣੀ 'ਚ ਹੀ ਸਮਾ ਗਈਆਂ। ਮਾਧਵੇ ਕਿਆ ਕਹੀਐ ਭਰਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ। ਮਹਾਰਾਜ ਕਹਿੰਦੇ ਜੇ ਭਰਮ ਮਨ ਵਿੱਚ ਪੈਦਾ ਹੋ ਜੇ ਤੇ ਉਹ ਇਸ ਤਰ੍ਹਾਂ ਦੀ ਸਿਚੁਏਸ਼ਨ, ਸਥਿਤੀ ਪੈਦਾ ਕਰ ਦਿੰਦਾ, ਅਸਲੀਅਤ ਤੋਂ ਅਸੀਂ ਦੂਰ ਹੋ ਜਾਂਦੇ ਹਾਂ, ਸਾਨੂੰ ਅਸਲੀਅਤ ਦਾ ਪਤਾ ਨਹੀਂ ਲੱਗਦਾ। ਕਿਉਂਕਿ ਭਰਮ ਹੈ, ਭਰਮ ਇੱਕ ਐਸੀ ਕੰਧ ਬਣ ਜਾਂਦਾ ਹੈ ਮਨੁੱਖੀ ਸਰੀਰ ਦੇ ਮਨ ਦੇ ਅੰਦਰ, ਉਹਦੇ ਖਿਆਲਾਂ ਦੇ ਅੰਦਰ, ਉਹਨੂੰ ਕਈ ਵਾਰ ਅਸਲੀਅਤ ਤੋਂ ਦੂਰ ਲੈ ਜਾਂਦਾ। ਕਿਵੇਂ? ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ, ਅਛਤ ਰਾਜ ਵਿਚਰਤ ਦੁਖ ਪਾਇਆ, ਸੋ ਗਤ ਭਈ ਹਮਾਰੀ। ਭਗਤ ਰਵਿਦਾਸ ਮਹਾਰਾਜ ਕਹਿੰਦੇ ਇਉਂ ਹੋ ਜਾਂਦਾ ਗੁਰਮੁਖੋ, ਜਿਵੇਂ ਕੋਈ ਰਾਜਾ ਬੈਠਾ ਤੇ ਸਿੰਘਾਸਨ ਤੇ ਆ, ਰਾਜ ਭਾਗ ਦਾ ਮਾਲਕ ਹੀ ਹੈ। ਨਰਪਤ ਏਕ ਸਿੰਘਾਸਨ ਸੋਇਆ, ਪਰ ਉਹ ਸੌਂ ਗਿਆ। ਸੁਪਨੇ 'ਚ ਕੀ ਲੱਗਿਆ ਉਹਨੂੰ? ਭਿਖਾਰੀ ਬਣ ਗਿਆ, ਰਾਜ ਭਾਗ ਖੁੱਸ ਗਿਆ। ਅਚਤ ਰਾਜ ਵਿਚਰਤ ਦੁੱਖ ਪਾਇਆ, ਸੋ ਗਤ ਭਈ ਹਮਾਰੀ। ਪਰ ਹੈ ਰਾਜਾ ਹੀ, ਸੁਪਨਾ ਐਸਾ ਆਇਆ, ਉਹਨੂੰ ਲੱਗਿਆ ਵੀ ਮੇਰਾ ਤੇ ਰਾਜ ਭਾਗ ਉਜੜ ਗਿਆ। ਸੁਪਨੇ 'ਚ ਬੜਾ ਦੁਖੀ ਹੋਇਆ। ਅਛਤ ਰਾਜ ਵਿਚਰਤ ਦੁੱਖ ਪਾਇਆ, ਸੋ ਗਤ ਭਈ ਹਮਾਰੀ। ਇਹ ਇਨਸਾਨ ਦੀ, ਇਹ ਮਨੁੱਖ ਦੀ ਕਈ ਵਾਰ ਐਸੀ ਹਾਲਤ ਹੋ ਜਾਂਦੀ ਹੈ, ਉਹ ਭਰਮ 'ਚ ਹੀ ਦੁਖੀ ਹੋ ਜਾਂਦਾ, ਅਸਲੀਅਤ ਤੋਂ ਦੂਰ ਹੁੰਦਾ ਹੈ, ਅਸਲੀਅਤ ਦੂਰ ਚਲੀ ਜਾਂਦੀ ਹੈ, ਪਰਦਾ ਬਣ ਜਾਂਦਾ ਅੱਗੇ, ਵਹਿਮ ਭਰਮ ਜ਼ਿੰਦਗੀ 'ਚ ਅੱਗੇ ਆ ਖੜਦੇ ਨੇ। ਜਿਵੇਂ ਇੱਕ ਰਾਜਾ ਰਾਜਾ ਹੋਣ ਦੇ ਬਾਵਜੂਦ ਸੁਪਨੇ 'ਚ ਹੀ ਰਾਜ ਵਿਛੜਨ ਕਰਕੇ ਦੁਖੀ ਹੋ ਗਿਆ। ਅਛਤ ਰਾਜ ਵਿਚਰਤ ਦੁੱਖ ਪਾਇਆ, ਲੱਗਿਆ ਉਹਨੂੰ ਵੀ ਮੇਰਾ ਤੇ ਰਾਜ ਭਾਗ ਹੀ ਉੱਜੜ ਗਿਆ, ਮੈਂ ਤੇ ਮਹਿਲਾਂ ਦਾ ਮਾਲਕ, ਮੈਂ ਰਾਜਾ, ਪਰਜਾ ਤੇ ਹੁਕਮ ਚਲਾਉਣ ਵਾਲਾ, ਮੈਂ ਤੇ ਭਿਖਾਰੀ ਬਣ ਗਿਆ। ਅਛਤ ਰਾਜ ਵਿਚਰਤ ਦੁੱਖ ਪਾਇਆ, ਬੜਾ ਦੁਖੀ ਹੋਇਆ। ਸੋ ਗਤ ਭਈ ਹਮਾਰੀ। ਕਹਿੰਦੇ ਸਾਡੀ ਕਈ ਵਾਰ ਇਸ ਤਰ੍ਹਾਂ ਦੀ ਹਾਲਤ ਹੋ ਜਾਂਦੀ ਹੈ, ਅਸਲੀਅਤ ਤੋਂ ਜਦੋਂ ਦੂਰ ਹੋ ਜਾਂਦੇ ਆ। ਭਗਤ ਰਵਿਦਾਸ ਮਹਾਰਾਜ ਕਹਿੰਦੇ ਰਾਜ ਭੁਯੰਗ ਪ੍ਰਸੰਗ ਜੈਸੇ ਹੈ, ਅਬ ਕਛ ਮਰਮ ਜਨਾਇਆ, ਅਨਕ ਕਟਕ ਜੈਸੇ ਭੂਲ ਪਰੇ, ਅਬ ਕਹਤੇ ਕਹਿ ਨ ਆਇਆ। ਰਾਜ ਭੁਯੰਗ ਪ੍ਰਸੰਗ ਜੈਸੇ ਹੈ, ਜਿਵੇਂ ਸੱਪ ਤੇ ਰੱਸੀ ਦਾ ਪ੍ਰਸੰਗ ਆ ਕਹਿੰਦੇ, ਪਰ ਹੇ ਮਾਲਕ ਜੀ, ਤੈਂ ਮੈਨੂੰ ਹੁਣ ਇਹ ਗੱਲ ਸਮਝਾ ਦਿੱਤੀ ਹੈ ਵੀ ਤੂੰ ਵੱਖਰਾ ਨਹੀਂ ਦੁਨੀਆ ਤੋਂ, ਤੂੰ ਤੇ ਇਹਦੇ ਵਿੱਚ ਹੀ ਵਸਦਾ। ਇਹ ਤੇ ਰਾਜੇ, ਇਹ ਤੇ ਸੱਪ ਤੇ ਰੱਸੀ ਵਾਲੀ ਝੂਠੀ ਕਹਾਣੀ ਨਹੀਂ। ਮੈਨੂੰ ਰੱਸੀ ਸੱਪ ਨਹੀਂ ਦਿਖਦੀ, ਮੈਨੂੰ ਹੁਣ ਪਤਾ ਵੀ ਸੱਪ ਸੱਪ ਹੀ ਹੈ ਤੇ ਰੱਸੀ ਰੱਸੀ ਹੋਈ ਹੈ, ਮੈਨੂੰ ਪਤਾ ਲੱਗ ਗਿਆ। ਰਾਜ ਭੁਯੰਗ ਪ੍ਰਸੰਗ ਜੈਸੇ ਹੈ, ਅਬ ਕਛ ਮਰਮ ਜਨਾਇਆ, ਅਨਕ ਕਟਕ ਜੈਸੇ ਭੂਲ ਪਰੇ, ਅਬ ਕਹਤੇ ਕਹਿ ਨ ਆਇਆ। ਅਨਕ ਕਟਕ ਭਾਵ ਜਿਵੇਂ ਸੋਨੇ ਦੇ ਕੜੇ ਹੋਣ ਬਹੁਤ ਜ਼ਿਆਦਾ ਹੋਣ, ਇੱਕੋ ਹੀ ਸੋਨੇ ਦੇ ਕੜੇ ਬਹੁਤ ਹੋਣ, ਫਿਰ ਉੱਥੋਂ ਕਿਤੇ ਇਹ ਭੁਲੇਖਾ ਖਾ ਜੇ ਬੰਦਾ ਵੀ ਸ਼ਾਇਦ ਇੰਨੇ ਤਰ੍ਹਾਂ ਦਾ ਹੀ ਸੋਨਾ ਹੈ। ਕਹਿੰਦੇ ਨਹੀਂ, ਅਨਕ ਕਟਕ ਜੈਸੇ ਭੂਲ ਪਰੇ, ਅਬ ਕਹਤੇ ਕਹਿ ਨਾ ਆਇਆ, ਪਰ ਹੁਣ ਮੈਨੂੰ ਅਸਲੀਅਤ ਪਤਾ ਲੱਗ ਗਈ ਵੀ ਸੋਨਾ ਇੱਕੋ ਹੀ ਹੈ, ਉਹਦੇ ਕੜੇ ਬਹੁਤ ਬਣੇ ਹੋਏ ਨੇ। ਪਰ ਮੈਂ ਹੁਣ ਇਹ ਝੂਠ ਦੇ ਉੱਪਰ ਵਿਸ਼ਵਾਸ ਨਹੀਂ ਕਰ ਸਕਦਾ। ਅਬ ਕਹਤੇ ਕਹਿਨ ਨਾ ਆਇਆ, ਮੈਂ ਇਹ ਚੀਜ਼ ਕਹਿ ਨਹੀਂ ਸਕਦਾ ਆਪਣੇ ਮੁਖ ਤੋਂ ਵੀ ਸੋਨਾ ਅਲੱਗ-ਅਲੱਗ ਤਰ੍ਹਾਂ ਦਾ ਹੈ। ਨਹੀਂ, ਇਹ ਤੇ ਇੱਕੋ ਹੀ ਸੋਨੇ ਦੇ ਬਹੁਤ ਕੜੇ ਨੇ। ਅਬ ਕਹਤੇ ਕਹਿਨ ਨਾ ਆਇਆ, ਸਰਬੇ ਏਕ ਅਨੇਕੈ ਸੁਆਮੀ, ਸਭ ਘਟ ਭੋਗਵੈ ਸੋਈ। ਕਹਿ ਰਵਿਦਾਸ ਹਾਥ ਪੈ ਨੇਰੇ, ਸਹਜੇ ਹੋਏ ਸੋ ਹੋਈ। ਇਹ ਤੇ ਸਾਰੀ ਜਗ੍ਹਾ ਦੇ ਵਿੱਚ ਮਾਲਕ ਜੀ ਤੂੰ ਹੀ ਵਸ ਰਿਹਾ। ਸਰਬੇ ਏਕ ਅਨੇਕੈ ਸੁਆਮੀ, ਸਭ ਘਟ ਭੋਗਵੈ ਸੋਈ। ਸਾਰੀਆਂ ਘਟਾਂ ਦੇ ਵਿੱਚ ਮਾਲਕ ਜੀ ਤੁਸੀਂ ਆਪ ਹੀ ਵਰਤ ਰਹੇ ਹੋ, ਤੁਸੀਂ ਆਪ ਹੀ ਇਹ ਰੰਗ ਤਮਾਸ਼ਿਆਂ ਨੂੰ ਦੇਖ ਰਹੇ ਹੋ। ਕਹਿ ਰਵਿਦਾਸ ਹਾਥ ਪੈ ਨੇਰੇ, ਸਹਜੇ ਹੋਏ ਸੋ ਹੋਈ। ਇੰਨਾ ਕੁ ਨੇੜੇ ਸਮਝ ਲਈ, ਭਗਤ ਜੀ ਕਹਿੰਦੇ ਤੇਰੇ ਹੱਥਾਂ ਪੈਰਾਂ ਤੋਂ ਵੀ ਨੇੜੇ ਹੈ, ਤੇਰੇ ਹੱਥਾਂ ਪੈਰਾਂ ਤੋਂ ਵੀ। ਹੁਣ ਮਨੁੱਖ ਦੇ ਨੇੜੇ ਸਭ ਤੋਂ ਉਹਦੇ ਹੱਥ ਪੈਰ ਅੰਗ ਹੀ ਨੇ। ਭਗਤ ਜੀ ਕਹਿੰਦੇ ਤੇਰੇ ਅੰਗਾਂ ਤੋਂ ਵੀ ਨੇੜੇ ਆ, ਇਉਂ ਸਮਝੀ। ਉਹ ਸਾਰੀ ਦੁਨੀਆ ਦੇ ਵਿੱਚ ਉਹ ਅਕਾਲ ਪੁਰਖ ਵਾਹਿਗੁਰੂ ਵਸ ਰਿਹਾ, ਵਰਤ ਰਿਹਾ ਦੁਨੀਆ ਦੇ ਵਿੱਚ। ਇਸ ਲਈ ਭਗਤ ਜੀ ਕਹਿੰਦੇ ਚਿੱਤ ਸਿਮਰਨ ਕਰੋ ਨੈਣ ਅਵਲੋਕਨੋ, ਸ਼ਰਵਣ ਬਾਣੀ ਸੁਜਸ ਪੂਰ ਰਾਖੋ। ਫਿਰ ਭਗਤ ਮਹਾਰਾਜ ਕਹਿੰਦੇ ਚਿੱਤ ਸਿਮਰਨ ਕਰੋ, ਉਹਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਰੱਖੋ, ਚਿੱਤ ਵਿੱਚ ਉਹਦਾ ਸਿਮਰਨ ਕਰੋ, ਉਹਦੀ ਯਾਦ ਵਿੱਚ ਜੁੜੇ ਰਹੋ। ਚਿੱਤ ਸਿਮਰਨ ਕਰੋ, ਨੈਣ ਅਵਲੋਕਨੋ, ਮੈਂ ਚਿੱਤ ਵਿੱਚ ਸਿਮਰਨ ਕਰਾਂ ਤੇ ਅੱਖਾਂ ਨਾਲ ਉਹਦੇ ਦਰਸ਼ਨ ਕਰਾਂ। ਸ਼ਰਵਣ ਬਾਣੀ ਸੁਜਸ ਪੂਰ ਰਾਖੋ, ਕੰਨਾਂ ਦੇ ਵਿੱਚ ਉਹਦੀ ਅੰਮ੍ਰਿਤਮਈ ਬਾਣੀ ਦਾ ਰਸ ਭਰ ਕੇ ਰੱਖਾਂ। ਸ਼ਰਵਣ ਬਾਣੀ ਸੁਜਸ ਪੂਰ ਰਾਖੋ, ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਸਲਾਹ ਦਾ ਰਸ ਅੰਮ੍ਰਿਤ ਰੂਪੀ ਨਾਮ ਮੈਂ ਕੰਨਾਂ 'ਚ ਭਰ ਕੇ ਰੱਖਾਂ। ਜਗ੍ਹਾ ਹੀ ਨਾ ਹੋਵੇ ਕੰਨਾਂ ਦੇ ਵਿੱਚ ਕੋਈ ਹੋਰ ਚੀਜ਼ ਆਵੇ, ਚਿੱਤ ਵਿੱਚ ਜਗ੍ਹਾ ਹੀ ਨਾ ਹੋਵੇ ਮੈਂ ਉਹਦਾ ਸਿਮਰਨ ਕਰਾਂ, ਹੋਰ ਗੱਲ ਹੀ ਖਿਆਲ ਹੀ ਨਾ ਆਵੇ ਕੋਈ। ਚਿੱਤ ਸਿਮਰਨ ਕਰੋ, ਨੈਣ ਅਵਲੋਕਨੋ, ਅੱਖਾਂ ਨਾਲ ਮੈਨੂੰ ਕੁਛ ਦਿਖੇ ਹੀ ਨਾ ਹੋਰ। ਮੈਨੂੰ ਹਰ ਇੱਕ ਇਨਸਾਨ ਵਿੱਚ, ਮੈਨੂੰ ਜ਼ਰੇ ਜ਼ਰੇ ਵਿੱਚ ਵਸਿਆ ਅਕਾਲ ਪੁਰਖ ਵਾਹਿਗੁਰੂ ਨਜ਼ਰ ਆਵੇ, ਉਹ ਰੱਬ ਨਜ਼ਰ ਆਵੇ। ਹਰ ਇੱਕ ਪ੍ਰਾਣੀ ਦੇ ਵਿੱਚੋਂ, ਹਰ ਇੱਕ ਇਨਸਾਨ ਦੇ ਵਿੱਚੋਂ ਮੈਨੂੰ ਰੱਬ ਨਜ਼ਰ ਆਵੇ। ਨੈਣ ਅਵਲੋਕਨੋ, ਸ਼ਰਵਣ ਬਾਣੀ ਸੋ ਜਸ ਪੂਰ ਰਾਖੋ, ਕੰਨਾਂ ਦੇ ਵਿੱਚ ਉਹਦਾ ਮਿੱਠਾ ਜਸ ਭਰ ਕੇ ਰੱਖਾਂ ਹਰ ਵਕਤ, ਤਾਂ ਕਿ ਕੰਨਾਂ 'ਚ ਹੋਰ ਕੋਈ ਗੱਲ ਪਵੇ ਹੀ ਨਾ। ਜੇ ਸਪੇਸ ਹੋਏਗੀ ਗੁਰਮੁਖੋ ਤਾਂ ਹੀ ਪਵੇਗੀ, ਜੇ ਆਪਾਂ ਸਪੇਸ ਹੀ ਨਹੀਂ ਦੇਵਾਂਗੇ ਫਿਰ ਨਿੰਦਿਆ ਚੁਗਲੀ ਹੋਰ ਭੈੜੀਆਂ ਗੱਲਾਂ ਸਾਡੇ ਜੀਵਨ ਵਿੱਚ ਕਿਵੇਂ ਆ ਜਾਣਗੀਆਂ। ਸਾਡੇ ਕੰਨਾਂ ਦੇ ਵਿੱਚ ਸਪੇਸ ਹੀ ਹੈ ਨਹੀਂ। ਮਹਾਰਾਜ ਕਹਿੰਦੇ ਅਸੀਂ ਭਰ ਲਈਏ ਵਾਹਿਗੁਰੂ ਦੇ ਜਸ ਨਾਲ ਕੰਨਾਂ ਨੂੰ, ਸਪੇਸ ਬਚੇ ਹੀ ਨਾ ਚੁਗਲੀਆਂ ਸੁਣਨ ਦੇ ਲਈ, ਸਪੇਸ ਬਚੇ ਹੀ ਨਾ ਭੈੜੇ ਕਰਮਾਂ ਦੇ ਲਈ। ਨੇਤਰਾਂ ਨਾਲ ਦਰਸ਼ਨ ਹੀ ਉਹਦੇ ਕਰੀਏ, ਸਾਨੂੰ ਹਰ ਇੱਕ ਜਗ੍ਹਾ ਦੇ ਉੱਪਰ ਅਕਾਲ ਪੁਰਖ ਵਾਹਿਗੁਰੂ ਆਵੇ, ਸਾਨੂੰ ਊਚ ਨੀਚ ਤਾਂ ਦਿਖੇ ਹੀ ਨਾ, ਸਾਨੂੰ ਪਤਾ ਹੀ ਨਾ ਲੱਗੇ ਵੀ ਇਹ ਉੱਚੀ ਜਾਤ ਦਾ ਕਿ ਨੀਵੀਂ ਜਾਤ ਦਾ ਹੈ। ਸਾਨੂੰ ਤੇ ਐਂ ਲੱਗੇ ਵੀ ਇਹ ਉਸ ਅਕਾਲ ਪੁਰਖ ਵਾਹਿਗੁਰੂ ਦੀ ਅੰਸ਼ ਵੰਸ਼ ਹੈ। ਜਿਵੇਂ ਸਮੁੰਦਰ ਦੀਆਂ ਲਹਿਰਾਂ ਦਾ ਪਾਣੀ ਸਮੁੰਦਰ ਦਾ ਪਾਣੀ ਹੀ ਹੋ ਜਾਂਦਾ, ਜਿਵੇਂ ਸੱਪ ਤੇ ਰੱਸੀ ਨਹੀਂ, ਮੈਨੂੰ ਹੁਣ ਸੱਪ ਹੀ ਦਿਖਦਾ, ਰੱਸੀ ਰੱਸੀ ਦਿਖਦੀ। ਮੈਨੂੰ ਪਤਾ ਲੱਗ ਗਈ ਇਹਦੀ ਇੱਕ ਮਿੱਕਤਾ ਕੀ ਹੈ। ਸਾਰੀ ਜਗ੍ਹਾ ਤੇ ਤੂੰ ਵਰਤ ਰਿਹਾ ਹੈ, ਸਾਰੀ ਜਗ੍ਹਾ ਦੇ ਉੱਪਰ ਤੂੰ ਵਸ ਰਿਹਾ ਹੈ, ਘਟ ਘਟ ਦੇ ਵਿੱਚ ਤੂੰ ਵਸਣ ਵਾਲਾ। ਤੇ ਮੇਰੇ ਕੰਨਾਂ 'ਚ ਫਿਰ ਸਪੇਸ ਹੋਵੇ ਹੀ ਨਾ। ਮਨ ਸੋ ਮਧ ਕਰ ਕਰੋ, ਚਰਨ ਹਿਰਦੇ ਧਰੋ, ਰਸਨ ਅੰਮ੍ਰਿਤ ਰਾਮ ਨਾਮ ਭਾਖੋ। ਫਿਰ ਮਨ ਨੂੰ ਮੈਂ ਭੌਰਾ ਕਿਉਂ ਨਾ ਬਣਾ ਲਾਂ। ਮਨ ਸੋ ਮਧ ਕਰ ਕਰੋ, ਚਰਨ ਹਿਰਦੇ ਧਰੋ, ਫਿਰ ਉਹਦੇ ਚਰਨ, ਉਹਦਾ ਜਸ ਮੈਂ ਆਪਣੇ ਹਿਰਦੇ 'ਚ ਵਸਾ ਲਾਂ, ਜਸ ਰੂਪੀ ਚਰਨ ਹਿਰਦੇ 'ਚ ਵਸਾ ਲਾਂ। ਚਰਨ ਹਿਰਦੇ ਧਰੋ, ਰਸਨ ਅੰਮ੍ਰਿਤ ਰਾਮ ਨਾਮ ਭਾਖੋ। ਰਸਨਾ ਤੋਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਸਿਫਤ ਸਲਾਹ ਉਹਦੀ ਉਸਤਤ ਕਰਾਂ, ਮੈਂ ਆਪਣੀ ਰਸਨਾ ਨਾਲ ਉਹਨੂੰ ਜਪਾਂ। ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਘਟੈ, ਮੇਰੀ ਪ੍ਰੀਤ ਕਿਤੇ ਉਸ ਅਕਾਲ ਪੁਰਖ ਵਾਹਿਗੁਰੂ ਨਾਲੋਂ ਘਟ ਨਾ ਜਾਵੇ। ਮੈਂ ਤੋ ਮੋਲ ਮਹਿੰਗੀ ਲਈ ਜੀ ਛਟੈ, ਕਿਉਂਕਿ ਮੈਂ ਤੇ ਜੀਵਨ ਦੀ ਬਾਜੀ ਲਾ ਕੇ ਇਹ ਪ੍ਰੀਤ ਲਈ ਹੈ। ਭਗਤ ਰਵਿਦਾਸ ਮਹਾਰਾਜ ਕਹਿੰਦੇ, ਜ਼ਿੰਦਗੀ ਦੇ ਕੇ, ਜੀਵਨ ਦੇ ਕੇ ਜਿਹੜੀ ਚੀਜ਼ ਖਰੀਦੀ ਹੋਵੇ, ਬਹੁਤ ਮਿਹਨਤ ਨਾਲ ਖਰੀਦੀ ਹੋਵੇ, ਉਹ ਚਲੀ ਜਾਵੇ ਤੇ ਫਿਰ ਕਿੱਦਾਂ ਮਹਿਸੂਸ ਕਰੇਗਾ ਬੰਦਾ? ਭਗਤ ਰਵਿਦਾਸ ਮਹਾਰਾਜ ਕਹਿੰਦੇ, ਜੀਵਨ ਦੀ ਬਾਜੀ ਲਾ ਕੇ ਮੈਂ ਤੇਰੀ ਪ੍ਰੀਤ ਲਈ ਹੈ, ਤੇਰਾ ਪਿਆਰ ਲਿਆ ਅਕਾਲ ਪੁਰਖ ਵਾਹਿਗੁਰੂ, ਕਿਤੇ ਮੇਰੇ ਜੀਵਨ ਚੋਂ ਘਟ ਨਾ ਜਾਵੇ। ਮੈਂ ਤੋ ਮੋਲ ਮਹਿੰਗੀ ਲਈ ਜੀ ਛੱਟੇ, ਜ਼ਿੰਦਗੀ ਦੀ ਬਾਜੀ ਲਾ ਕੇ ਮੈਂ ਤੇਰਾ ਪਿਆਰ ਖਰੀਦਿਆ, ਜ਼ਿੰਦਗੀ ਦੀ ਬਾਜੀ ਲਾ ਕੇ ਮੈਂ ਤੈਨੂੰ ਪਾਇਆ ਮਾਲਕ ਜੀ, ਤੇਰੀ ਪ੍ਰੀਤ ਮੇਰੇ ਜੀਵਨ ਚੋਂ ਘਟ ਨਾ ਜਾਵੇ ਕਿਤੇ। ਸਾਧ ਸੰਗਤ ਬਿਨ ਭਉ ਨਹੀਂ ਉਪਜੈ, ਭਾਵ ਬਿਨ ਭਗਤ ਨਾ ਹੋਏ ਤੇਰੀ। ਇਹ ਪਿਆਰ ਸੰਗਤ ਬਿਨਾਂ ਪੈਦਾ ਨਹੀਂ ਹੋ ਸਕਦਾ, ਡਰ ਬਿਨਾਂ ਭਗਤੀ ਨਹੀਂ ਹੋ ਸਕਦੀ ਉਸ ਅਕਾਲ ਪੁਰਖ ਵਾਹਿਗੁਰੂ ਦੀ। ਕਹਿ ਰਵਿਦਾਸ ਇੱਕ ਬੇਨਤੀ ਹਰ ਸਿਉ, ਪੈਜ ਰਾਖੋ ਰਾਜਾ ਰਾਮ ਮੇਰੀ। ਵਾਹਿਗੁਰੂ ਜੀ, ਤੇਰੇ ਚਰਨਾਂ 'ਚ ਮੇਰੀ ਬੇਨਤੀ ਹੈ, ਮੇਰੀ ਪੈਜ ਰੱਖ। ਮਨੁੱਖੀ ਜੀਵਨ ਦੀਆਂ ਬੜੀਆਂ ਗੱਲਾਂ ਭਗਤ ਰਵਿਦਾਸ ਮਹਾਰਾਜ ਕਰਦੇ ਨੇ। ਮਾਟੀ ਕੋ ਪੁਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਣੈ ਬੋਲੇ ਦੌਰਿਓ ਫਿਰਤ ਹੈ। ਜਬ ਕਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਨ ਲਗਤ ਹੈ। ਭਗਤ ਰਵਿਦਾਸ ਮਹਾਰਾਜ, ਦੇਖੋ ਮਿੱਟੀ ਦਾ ਪੁਤਲਾ ਕਿਵੇਂ ਭੱਜਿਆ ਫਿਰਦਾ ਮਹਾਰਾਜ। ਮਾਟੀ ਕੋ ਪੁਤਰਾ ਕੈਸੇ ਨਚਤ ਹੈ। ਭਗਤ ਰਵਿਦਾਸ ਮਹਾਰਾਜ ਕਹਿੰਦੇ, ਦੇਖੋ ਮਿੱਟੀ ਦਾ ਪੁਤਲਾ ਕਿਵੇਂ ਨੱਚਦਾ ਫਿਰਦਾ। ਮਾਟੀ ਕੋ ਪੁਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਣੈ ਬੋਲੇ ਦੌਰਿਓ ਫਿਰਤ ਹੈ। ਦੇਖਦਾ, ਸੁਣਦਾ, ਬੋਲਦਾ, ਭੁੱਜੇ ਹੀ ਫਿਰਦਾ, ਕਿਤੇ ਇੱਧਰੋਂ ਲੰਘ ਗਿਆ, ਕਿਤੇ ਇੱਧਰੋਂ ਲੰਘ ਗਿਆ। ਦੇਖੈ ਦੇਖੈ ਸੁਣੈ ਬੋਲੇ ਦੌਰਿਓ ਫਿਰਤ ਹੈ। ਉਹ ਭੱਜੇ ਹੀ ਫਿਰਦਾ ਸਾਰੀ ਦਿਹਾੜੀ। ਆਪਾਂ ਦੇਖਦੇ ਹਾਂ ਪਿੰਡ ਦੇ ਵਿੱਚ ਬਹੁਤ ਇਦਾਂ ਦੇ ਬੰਦੇ, ਆਪਾਂ ਆਪ ਵੀ ਤੁਰੇ ਫਿਰਦੇ ਹਾਂ ਇਦਾਂ ਹੀ। ਸਵੇਰ ਤੋਂ ਉੱਠ ਕੇ ਜਿੰਨਾ ਚਿਰ ਪੈਂਦੇ ਨਹੀਂ ਮੰਜੇ ਤੇ, ਕਿਤੇ ਆਪਾਂ ਇੱਧਰ ਚਲੇ ਗਏ, ਕਿਤੇ ਆਪਾਂ ਇੱਧਰ ਚਲੇ ਗਏ, ਕਿਤੇ ਆਪਾਂ ਆਹ ਦੇਖ ਲਿਆ, ਕਿੰਨੇ ਕੰਮ ਆਪਾਂ ਸਾਰੀ ਦਿਹਾੜੀ 'ਚ ਕਰਦੇ ਹਾਂ। ਮਹਾਰਾਜ ਕਹਿੰਦੇ, ਮਾਟੀ ਕੋ ਪੁੱਤਰਾ ਕੈਸੇ ਨੱਚਤ ਹੈ, ਦੇਖੋ ਕਿੱਦਾਂ ਨੱਚਦਾ ਫਿਰਦਾ। ਦੇਖੈ ਦੇਖੈ ਸੁਣੈ ਬੋਲੇ ਦੌਰਿਓ ਫਿਰਤ ਹੈ, ਜਬ ਕਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਲੋਭਨ ਰਖਤ ਹੈ। ਜਬ ਕਛ ਪਾਵੈ, ਜਦੋਂ ਕੁਝ ਉਹਨੂੰ ਪ੍ਰਾਪਤੀ ਹੋ ਜਾਂਦੀ ਹੈ, ਫਿਰ ਉਹ ਮਾਣ ਕਰਦਾ ਬਹੁਤ ਜ਼ਿਆਦਾ ਵੀ ਮੈਂ ਆਹ ਚੀਜ਼ ਪ੍ਰਾਪਤ ਕਰ ਲਈ।
ਫਿਰ ਬੜਾ ਮਾਣ ਹੰਕਾਰ ਕਰਦਾ ਪ੍ਰਾਪਤੀਆਂ ਤੇ ਆਪਣੀਆਂ ਦੇ ਉੱਪਰ। ਜਬ ਕਛ ਪਾਵੈ ਤਬ ਗਰਬ ਕਰਤਾ ਹੈ, ਮਾਇਆ ਗਈ ਤਬ ਰੋਵਨ ਲਗਤ ਹੈ। ਭਾਵ ਜਦੋਂ ਫਿਰ ਉਹ ਪ੍ਰਾਪਤੀਆਂ ਕਿਤੇ ਖੁੱਸਦੀਆਂ ਨੇ, ਫਿਰ ਰੋਂਦਾ। ਜਦੋਂ ਪ੍ਰਾਪਤੀਆਂ ਤੇ ਮਾਣ ਕਰਦਾ, ਹੰਕਾਰ ਕਰਦਾ, ਫਿਰ ਜਦੋਂ ਖੁੱਸਦੀਆਂ ਨੇ, ਫਿਰ ਭਗਤ ਰਵਿਦਾਸ ਮਹਾਰਾਜ ਕਹਿੰਦੇ ਰੋਂਦਾ। ਮਾਇਆ ਗਈ ਤਬ ਰੋਵਨ ਲਗਤ ਹੈ, ਫਿਰ ਰੋਂਦਾ ਭਗਤ ਰਵਿਦਾਸ ਮਹਾਰਾਜ। ਕਾਰਨ ਕੀ ਹੈ, ਕਿਉਂ ਰੋਂਦਾ ਹੈ? ਕਿਉਂਕਿ ਰਜ਼ਾ ਨਹੀਂ ਸਮਝੀ, ਉਸ ਅਕਾਲ ਪੁਰਖ ਵਾਹਿਗੁਰੂ ਦੀ ਰਜ਼ਾ ਨਹੀਂ ਸਮਝੀ। ਮਾਣ ਸਾਨੂੰ ਆਪਣੇ ਕੰਮਾਂ ਕਾਰਾਂ ਤੇ ਹੋਣਾ ਚਾਹੀਦਾ। ਕੋਈ ਕੰਮ ਕਰਦੇ ਸਾਨੂੰ ਮਾਣ ਹੋਵੇ ਵੀ ਮੈਂ ਆਹ ਕੰਮ ਕੀਤਾ, ਪਰ ਹੰਕਾਰ ਨਾ ਹੋਵੇ। ਮਾਣ ਤੇ ਹੰਕਾਰ 'ਚ ਬੜਾ ਫਰਕ ਹੈ। ਹੰਕਾਰੀ ਬੰਦਾ ਦੂਜਿਆਂ ਦੀ ਇੱਜ਼ਤ ਦਾ ਖਿਆਲ ਨਹੀਂ ਕਰਦਾ ਗੁਰਮੁਖੋ। ਜਦੋਂ ਹੰਕਾਰੀ ਹੁੰਦਾ, ਉਹ ਦੂਜਿਆਂ ਦੀ ਇੱਜ਼ਤ ਦਾ ਖਿਆਲ ਨਹੀਂ ਕਰਦਾ, ਦੂਜਿਆਂ ਦੀਆਂ ਭਾਵਨਾਵਾਂ ਦਾ ਖਿਆਲ ਨਹੀਂ ਜੇ ਕਰਦਾ, ਜਿਹੜਾ ਹੰਕਾਰੀ ਹੋਏਗਾ। ਜਿਹਨੂੰ ਮਾਣ ਹੋਏਗਾ, ਉਹ ਦੂਜਿਆਂ ਦੀ ਇੱਜ਼ਤ ਤੇ ਦੂਜਿਆਂ ਦੀਆਂ ਭਾਵਨਾਵਾਂ ਦੀ ਕਦਰ ਕਰੇਗਾ, ਜਿਹਨੂੰ ਮਾਣ ਹੋਏਗਾ ਆਪਣੇ ਕੰਮਾਂ ਦੇ ਉੱਪਰ। ਪਰ ਜਿਹਨੂੰ ਹੰਕਾਰ ਹੈ, ਉਹ ਕਿਸੇ ਦੀ ਇੱਜ਼ਤ ਦਾ ਖਿਆਲ ਨਹੀਂ ਕਰਦਾ, ਕਿਸੇ ਦੀਆਂ ਭਾਵਨਾਵਾਂ ਦੀ ਕਦਰ ਨਹੀਂ ਉਹ ਕਰਦਾ, ਜਿਹੜਾ ਹੰਕਾਰੀ ਬੰਦਾ ਹੁੰਦਾ। ਅੱਜ ਆਪਾਂ ਹਾਲਾਤ ਨਹੀਂ ਵੇਖਦੇ। ਜੇ ਅੱਜ ਆਪਾਂ ਹਾਲਾਤਾਂ ਨੂੰ ਦੇਖੀਏ, ਅੱਜ ਹਾਲਾਤ ਕੀ ਨੇ? ਅੱਜ ਜੇ ਸਾਡੇ ਸਮਾਜ ਦੇ, ਸਾਡੇ ਦੇਸ਼ ਦੇ ਹਾਲਾਤ ਕੀ ਨੇ ਅੱਜ, ਇਹਨਾਂ ਹਾਲਾਤਾਂ ਨੂੰ ਵੀ ਭਗਤ ਰਵਿਦਾਸ ਮਹਾਰਾਜ ਨੇ ਬੜਾ ਬਾਖੂਬੀ ਬਿਆਨ ਕੀਤਾ ਹੈ। ਭਗਤ ਰਵਿਦਾਸ ਮਹਾਰਾਜ ਦੇਸ਼ ਦੇ ਹਾਕਮਾਂ ਨੂੰ ਸਮਝਾਉਂਦੇ ਨੇ। ਉਹਨਾਂ ਸਮਿਆਂ ਦੇ ਵਿੱਚ ਬੜੀ ਵੱਡੀ ਜੰਗ ਲੜੀ ਸੀ ਭਗਤ ਰਵਿਦਾਸ ਮਹਾਰਾਜ ਜੀ ਨੇ। ਹਥਿਆਰ ਚਾਹੇ ਨਹੀਂ ਚੱਕੇ, ਪਰ ਸ਼ਬਦਾਂ ਦੀ ਜੰਗ ਬਹੁਤ ਵੱਡੀ ਲੜੀ ਸੀ ਭਗਤ ਰਵਿਦਾਸ ਮਹਾਰਾਜ ਜੀ ਨੇ ਉਸ ਸਮੇਂ ਹਾਕਮਾਂ ਤੇ ਉਸ ਸਮੇਂ ਦੇ ਬਿਪਰਵਾਦ ਦੇ ਢਾਂਚੇ ਦੇ ਵਿਰੁੱਧ ਬੜੀ ਵੱਡੀ ਜੰਗ ਲੜੀ ਭਗਤ ਰਵਿਦਾਸ ਮਹਾਰਾਜ ਜੀ ਨੇ। ਉਦੋਂ ਦੇ ਹਾਕਮਾਂ ਨੂੰ ਭਗਤ ਰਵਿਦਾਸ ਮਹਾਰਾਜ ਜੀ ਉਦੋਂ ਕਹਿੰਦੇ ਸੀ, ਅੱਜ ਦੇ ਹਾਕਮਾਂ ਨੂੰ ਵੀ ਭਗਤ ਰਵਿਦਾਸ ਮਹਾਰਾਜ ਸੁਨੇਹਾ ਇਹੀ ਹੈ। ਜਦੋਂ ਭਗਤ ਰਵਿਦਾਸ ਮਹਾਰਾਜ ਕਹਿੰਦੇ ਨੇ, ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਦੋਹ ਨਾਹੀ ਤੇ ਠਾਉ, ਨਾ ਤਸਵੀਸ ਖਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ। ਕਿੱਦਾਂ ਦਾ ਰਾਜ ਹੋਵੇ? ਭਗਤ ਰਵਿਦਾਸ ਮਹਾਰਾਜ ਕਹਿੰਦੇ, ਹਾਕਮਾ, ਜੇ ਤੂੰ ਇਹ ਦੁਨੀਆ ਤੇ ਰਾਜ ਕਰਨਾ ਚਾਹੁੰਦਾ ਤੇ ਰਾਜ ਕਿੱਦਾਂ ਦਾ ਹੋਵੇ ਤੈਨੂੰ ਪਤਾ ਹੋਣਾ ਚਾਹੀਦਾ। ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਦੋਹ ਨਾਹੀ ਤੇ ਠਾਉ, ਜਿੱਥੇ ਰਹਿਣ ਵਾਲੇ ਲੋਕਾਂ ਨੂੰ ਕਿਸੇ ਕਿਸਮ ਦਾ ਡਰ ਨਾ ਹੋਵੇ, ਦੁੱਖ ਨਾ ਹੋਵੇ। ਦੂਖ ਅੰਦੋਹ ਨਾਹੀ ਤੇ ਠਾਉ, ਨਾ ਤਸਵੀਸ ਖਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ। ਜਿੱਥੇ ਰਹਿਣ ਵਾਲੇ ਲੋਕਾਂ ਨੂੰ ਨਾ ਤਸਵੀਸ ਖਰਾਜ ਨਾ ਮਾਲ, ਟੈਕਸਾਂ ਦੇ ਰੂਪ 'ਚ ਲੁੱਟਿਆ ਨਾ ਜਾਵੇ। ਜੇ ਟੈਕਸ ਲੱਗਣ ਤੇ ਟੈਕਸ ਦਾ ਪੈਸਾ ਸੰਗਤ ਦੇ ਭਲੇ ਲਈ ਵਰਤਿਆ ਜਾਵੇ, ਨਾ ਕਿ ਲੁੱਟ ਕੇ ਕਿਸੇ ਇੱਕ ਪਰਿਵਾਰ ਨੂੰ ਦਿੱਤਾ ਜਾਵੇ।
ਕਾਰਪੋਰੇਟ ਘਰਾਣਿਆਂ ਨੂੰ ਦਿੱਤਾ ਜਾਵੇ। ਨਾ ਤਸ਼ਵੀਸ਼ ਖਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜ਼ਵਾਲ। ਤੇ ਫਿਰ ਕਿਸੇ ਕਿਸਮ ਦਾ ਡਰ ਨਾ ਹੋਵੇ ਇੱਥੇ ਕੰਮਕਾਰ ਕਰਨ ਵਾਲਿਆਂ ਨੂੰ, ਖੌਫ ਨਾ ਖਤਾ, ਕਿਤੇ ਪਾਪ ਦਾ, ਧੋਖੇ ਦਾ ਮਨ ਵਿੱਚ ਡਰ ਨਾ ਹੋਵੇ ਕਿਸੇ ਦੇ, ਨਾ ਤਰਸ ਜ਼ਵਾਲ, ਨਾ ਕੋਈ ਠੱਗੀ ਹੋਵੇ ਕਿਸੇ ਨਾਲ ਇਸ ਧਰਤੀ ਦੇ ਉੱਪਰ। ਇਸ ਤਰ੍ਹਾਂ ਦਾ ਰਾਜ ਦੇ ਹਾਕਮਾ, ਜੇ ਤੂੰ ਰਾਜ ਦੇਣਾ ਚਾਹੁੰਦਾ। ਤੂੰ ਹੰਕਾਰ ਨਾ ਕਰ ਆਪਣੇ ਰਾਜ ਦੀ ਪ੍ਰਾਪਤੀ ਤੇ, ਤੂੰ ਮਾਣ ਕਰ, ਤੂੰ ਲੋਕਾਂ ਦੀਆਂ ਭਾਵਨਾਵਾਂ ਦੀ ਕਦਰ ਕਰ। ਭਗਤ ਰਵਿਦਾਸ ਮਹਾਰਾਜ ਕਹਿੰਦੇ, ਅਬ ਮੈਂ ਖੂਬ ਵਤਨ ਗਹਿ ਪਾਈ, ਊਹਾਂ ਖੈਰ ਸਦਾ ਮੇਰੇ ਭਾਈ। ਭਗਤ ਜੀ ਕਹਿੰਦੇ, ਜਿਵੇਂ ਮੈਂ ਬਾਣੀ ਪੜ੍ਹ ਕੇ ਐਸੀ ਆਤਮਿਕ ਅਵਸਥਾ ਨੂੰ ਪ੍ਰਾਪਤ ਕਰ ਲਿਆ, ਅਬ ਮੈਂ ਖੂਬ ਵਤਨ ਗਹਿ ਪਾਈ, ਊਹਾਂ ਖੈਰ ਸਦਾ ਮੇਰੇ ਭਾਈ। ਮੈਂ ਉਹ ਅਵਸਥਾ ਪ੍ਰਾਪਤ ਕਰ ਲਈ, ਊਹਾਂ ਖੈਰ ਸਦਾ ਮੇਰੇ ਭਾਈ, ਜਿੱਥੇ ਸਦਾ ਹੀ ਖੈਰ ਆ, ਜਿੱਥੇ ਸਦਾ ਹੀ ਸ਼ਾਂਤੀ ਹੈ। ਤੂੰ ਇਦਾਂ ਦਾ ਢਾਂਚਾ ਕਿਉਂ ਨਹੀਂ ਸਿਰਜ ਦਿੰਦਾ ਸਾਡੇ ਲੋਕਾਂ ਦੇ ਲਈ? ਇਦਾਂ ਦਾ ਰਾਜ ਕਿਉਂ ਨਹੀਂ ਤੂੰ ਸਿਰਜ ਦਿੰਦਾ ਜਿੱਥੇ ਸਦਾ ਹੀ ਖੈਰ ਹੋਵੇ, ਜਿੱਥੇ ਸਦਾ ਹੀ ਲੋਕ ਆਨੰਦ ਨਾਲ ਰਹਿਣ, ਜਿੱਥੇ ਸਦਾ ਹੀ ਲੋਕ ਖੇੜੇ ਨਾਲ ਰਹਿਣ, ਲੋਕਾਂ ਦੇ ਮਨ 'ਚ ਕਿਸੇ ਕਿਸਮ ਦਾ ਡਰ ਭਉ ਨਾ ਹੋਵੇ, ਉਹ ਪਿਆਰ ਨਾਲ ਰਹਿਣ, ਸਾਰੇ ਇੱਕ ਦੂਜੇ ਨਾਲ ਮਿਲ ਕੇ ਰਹਿਣ, ਜਿੱਥੇ ਲਾਸ਼ਾਂ ਤੇ ਰਾਜਨੀਤੀ ਨਾ ਹੋਵੇ, ਜਿੱਥੇ ਧਰਮਾਂ ਤੇ ਰਾਜਨੀਤੀ ਨਾ ਹੋਵੇ, ਜਿੱਥੇ ਕੌਮਾਂ ਨੂੰ ਆਪਸ ਵਿੱਚ ਲੜਾਇਆ ਨਾ ਜਾਵੇ, ਧਾਰਮਿਕ ਭਾਵਨਾਵਾਂ ਨੂੰ ਭੜਕਾ ਕੇ ਲੜਾਇਆ ਨਾ ਜਾਵੇ ਜਿੱਥੇ। ਤੂੰ ਇਦਾਂ ਦਾ ਰਾਜ ਕਿਉਂ ਨਹੀਂ ਦੇ ਸਕਦਾ ਹਾਕਮਾ? ਨਾ ਤਸ਼ਵੀਸ਼ ਖਰਾਜ ਨਾ ਮਾਲ, ਅਬ ਮੈਂ ਖੂਬ ਵਤਨ ਗਹਿ ਪਾਈ, ਊਹਾਂ ਖੈਰ ਸਦਾ ਮੇਰੇ ਭਾਈ। ਫਿਰ ਇਦਾਂ ਦਾ ਰਾਜ, ਭਗਤ ਰਵਿਦਾਸ ਮਹਾਰਾਜ ਕਹਿੰਦੇ, ਇਦਾਂ ਦਾ ਰਾਜ ਦੇ ਜੇ ਤੂੰ ਦੇਣਾ ਚਾਹੁੰਦਾ। ਸਮਾਜਿਕ ਤਾਣੇ ਬਾਣੇ ਨੂੰ ਸੁਲਝਾਉਣ ਦੇ ਲਈ ਭਗਤ ਰਵਿਦਾਸ ਮਹਾਰਾਜ ਜੀ ਨੇ ਬੜੀ ਮਿਹਨਤ ਕੀਤੀ। ਸ਼ਬਦਾਂ ਦੇ ਰਾਹੀਂ ਸ਼ਬਦਾਂ ਦੀ ਜੰਗ ਲੜੀ ਭਗਤ ਰਵਿਦਾਸ ਮਹਾਰਾਜ ਜੀ ਨੇ। ਅਬ ਮੈਂ ਖੂਬ ਵਤਨ ਗਹਿ ਪਾਈ, ਮੈਂ ਤੇ ਐਸਾ ਰਾਜ ਚਾਹੁੰਦਾ ਹਾਂ ਜਿੱਥੇ ਕੋਈ ਡਰ ਹੀ ਨਾ ਹੋਵੇ ਕਿਸੇ ਦੇ ਮਨ 'ਚ। ਆਬਾਦਾਨ ਸਦਾ ਮਸ਼ਹੂਰ, ਊਹਾਂ ਗਨੀ ਬਸੈ ਮਾਮੂਰ। ਉਹ ਸਦਾ ਆਬਾਦ ਹੋਵੇ ਤੇਰਾ ਰਾਜ ਭਾਗ ਸਦਾ, ਆਬਾਦਾਨ ਸਦਾ ਮਸ਼ਹੂਰ, ਊਹਾਂ ਗਨੀ ਬਸੈ ਮਾਮੂਰ। ਜਿੱਥੇ ਬੜੇ ਧਨੀ ਲੋਕ ਵੀ ਰਹਿਣ, ਜਿੱਥੇ ਆਤਮਿਕ ਤੌਰ ਤੇ ਅਡੋਲ ਅਵਸਥਾ ਵਾਲੇ ਲੋਕ ਰਹਿੰਦੇ ਹੋਣ, ਜਿੱਥੇ ਲੋਕਾਂ ਨੂੰ ਵਿਸ਼ਵਾਸ ਹੋ ਜੇ ਵੀ ਹਾਂ, ਇੱਥੇ ਅਸੀਂ ਸਹੀ ਸਲਾਮਤ ਹਾਂ। ਆਬਾਦਾਨ ਵਸੈ ਊਹਾਂ ਗਨੀ ਬਸੈ ਮਾਮੂਰ। ਉੱਥੇ ਗਨੀ ਧਰਮੀ ਲੋਕ, ਕਿਰਤ ਕਰਨ ਵਾਲੇ ਲੋਕ, ਮਨ 'ਚ ਡਰ ਹੀ ਨਾ ਕੋਈ ਹੋਵੇ। ਆਬਾਦਾਨ ਸਦਾ ਮਸ਼ਹੂਰ, ਊਹਾਂ ਗਨੀ ਬਸੈ ਮਾਮੂਰ। ਉੱਥੇ ਐਸੇ ਲੋਕ ਰਹਿੰਦੇ ਹੋਣ। ਕਹਿ ਰਵਿਦਾਸ ਖਲਾਸ ਚਮਾਰਾ, ਜੋ ਹਮ ਸ਼ਹਿਰੀ ਸੋ ਮੀਤ ਹਮਾਰਾ। ਇਸ ਤਰ੍ਹਾਂ ਦਾ ਰਾਜ ਭਾਗ, ਇਸ ਤਰ੍ਹਾਂ ਦਾ ਤਾਣਾ ਬਾਣਾ ਸਾਨੂੰ ਦਿਓ, ਜੇ ਇਸ ਸ੍ਰਿਸ਼ਟੀ ਦੇ ਵਿੱਚ ਤੁਹਾਡੇ ਕਰਮਾਂ ਦੇ ਵਿੱਚ ਰਾਜ ਆਇਆ ਕਿਤੇ। ਇਹੀ ਬਾਬਾ ਨਾਨਕ ਜੀ ਕਹਿੰਦੇ ਸੀ, ਕਲਕਾਤੀ ਰਾਜੇ ਕਸਾਈ ਧਰਮ ਪੰਖ ਕਰ ਉੱਡ ਰਿਆ, ਕੂੜ ਅਮਾਵਸ ਸੱਚ ਚੰਦਰਮਾ ਦੀਸੈ ਨਾਹੀ ਕਹਿ ਚੜਿਆ। ਭਗਤ ਰਵਿਦਾਸ ਮਹਾਰਾਜ ਜੀ ਵੀ ਇੱਕ ਐਸੇ ਰਾਜ ਦੀ ਮੰਗ ਕਰਦੇ ਨੇ, ਐਸੀ ਅਵਸਥਾ ਚਾਹੁੰਦੇ ਨੇ ਜਿੱਥੇ ਲੋਕ ਆਰਾਮ ਨਾਲ ਰਹਿਣ। ਬੇਗਮਪੁਰਾ ਸ਼ਹਿਰ ਕੋ ਨਾਉ, ਉਹ ਬੇਗਮਪੁਰੇ ਦੀ ਮੰਗ ਕਰਦੇ ਆ, ਐਸੇ ਰਾਜ ਦੀਆਂ ਗੱਲਾਂ ਕਰਦੇ ਆ ਤੇ ਹਾਕਮਾਂ ਨੂੰ ਸਮਝਾਉਂਦੇ ਆ। ਗੁਰੂ ਨਾਨਕ ਦੇਵ ਮਹਾਰਾਜ ਜੀ ਵੀ ਇਹੀ ਕਹਿੰਦੇ ਸੀ, ਕਲਕਾਤੀ ਰਾਜੇ ਕਾਸਾਈ ਧਰਮ ਪੰਖ ਕਰ ਉੱਡ ਰਿਆ, ਕੂੜ ਅਮਾਵਸ ਸੱਚ ਚੰਦਰਮਾ ਦੀਸੈ ਨਾਹੀ ਕਹਿ ਚੜਿਆ। ਹਉ ਭਾਲ ਵਿਕੁੰਨੀ ਹੋਈ ਅੰਧੇਰੇ ਰਾਹ ਨਾ ਕੋਈ, ਕਹੋ ਨਾਨਕ ਕਿਨ ਬਿਧ ਗਤ ਹੋਈ। ਫਿਰ ਐਸੇ ਗੰਦੇ ਸਿਸਟਮ ਵਿੱਚੋਂ ਨਿਕਲਿਆ ਕਿਵੇਂ ਜਾਵੇ? ਬਾਬਾ ਨਾਨਕ ਜੀ ਕਹਿੰਦੇ, ਜਿੱਥੇ ਚਾਰੇ ਪਾਸੇ ਕੂੜ ਹੀ ਪਸਰਿਆ ਹੋਵੇ, ਕਲਕਾਤੀ ਰਾਜੇ ਕਸਾਈ ਧਰਮ ਪੰਖ ਕਰ ਉੱਡ ਰਿਹਾ, ਜਿੱਥੇ ਧਰਮ ਖੰਭ ਲਾ ਕੇ ਉੱਡ ਗਿਆ ਹੋਵੇ, ਭਾਵ ਧਰਮ ਹੀ ਨਾ ਰਿਹਾ ਹੋਵੇ, ਜਿੱਥੇ ਗੱਲਾਂ ਧਰਮ ਦੀਆਂ ਹੋਣ, ਭੜਕਾਇਆ ਧਰਮ ਦੇ ਨਾਂ ਤੇ ਜਾਂਦਾ ਹੋਵੇ, ਪਰ ਧਰਮ ਹੋਵੇ ਹੀ ਨਾ। ਕਲਕਾਤੀ ਰਾਜੇ ਕਸਾਈ, ਰਾਜੇ ਕਸਾਈ ਬਣ ਗਏ ਹੋਣ ਜਿੱਥੇ ਖੰਭ ਲਾ ਕੇ ਧਰਮ ਉੱਡ ਜੇ ਵਿੱਚੋਂ, ਧਰਮ ਪੰਖ ਕਰ ਉੱਡੇ, ਕੂੜ ਅਮਾਵਸ ਸੱਚ ਚੰਦਰਮਾ ਦਿਸੇ ਨਾਹੀ ਕਹਿ ਚੜਿਆ। ਕਿਤੇ ਪਤਾ ਹੀ ਨਾ ਲੱਗੇ ਵੀ ਇੱਥੇ ਕੀ ਹੈ, ਇੰਨਾ ਹਨੇਰ। ਕਿਤੇ ਸਾਡੀਆਂ ਬੱਚੀਆਂ ਨਾਲ ਕਿਤੇ ਬਲਾਤਕਾਰ ਹੁੰਦੇ ਹੋਣ, ਕਿਤੇ ਗਰੀਬਾਂ ਦੀ ਲੁੱਟ ਹੋ ਰਹੀ ਹੋਵੇ, ਕਿਤੇ ਜੁੱਤੀਆਂ 'ਚ ਪਾਣੀ ਪਿਲਾਇਆ ਜਾ ਰਿਹਾ ਹੋਵੇ ਗਰੀਬਾਂ ਨੂੰ, ਕਿਤੇ ਸਿਰਾਂ ਦੇ ਉੱਪਰ ਪਿਸ਼ਾਬ ਕੀਤਾ ਜਾ ਰਿਹਾ ਹੋਵੇ ਗਰੀਬਾਂ ਦੇ, ਕਿਤੇ ਕਿਸਾਨਾਂ ਦੇ ਉੱਪਰ ਸ਼ਾਂਤਮਈ ਅੰਦੋਲਨ ਕਰਨ ਦੇ ਗੋਲੀਆਂ ਚਲਾਈਆਂ ਜਾਂਦੀਆਂ ਹੋਣ, ਕਿਤੇ ਕਿਸੇ ਦੀ ਆਵਾਜ਼ ਹੀ ਨਾ ਸੁਣੀ ਜਾਂਦੀ ਹੋਵੇ, ਉਹਨੂੰ ਕਹਿੰਦੇ ਧਰਮ ਪੰਖ ਕਰ ਉੱਡ ਰਿਹਾ, ਆਵਾਜ਼ ਸੁਣੀ ਹੀ ਨਹੀਂ ਜਾਂਦੀ। ਜਿੱਥੇ ਪਰਜਾ ਦਾ ਮਾਲਕ ਪਰਜਾ ਤੇ ਗੋਲੀਆਂ ਚਲਾ ਦੇਵੇ, ਜਿਵੇਂ ਆ ਹੁਣ ਖਨੌਰੀ ਬਾਰਡਰ ਦੇ ਉੱਪਰ ਸ਼ੁਭਕਰਨ 21 ਸਾਲਾਂ ਦੇ ਜਵਾਨ ਬੱਚੇ ਦੀ ਮੌਤ ਹੋਈ ਹੈ ਗੋਲੀ ਚੱਲਣ ਨਾਲ। ਜਿੱਥੇ ਹੱਕ ਮੰਗਣੇ ਵੀ ਗੁਨਾਹ ਹੋਣ, ਉਹ ਬੇਗਮਪੁਰਾ ਨਹੀਂ ਹੋ ਸਕਦਾ। ਭਗਤ ਰਵਿਦਾਸ ਮਹਾਰਾਜ ਕਹਿੰਦੇ, ਉਹ ਬੇਗਮਪੁਰਾ ਨਹੀਂ ਹੋ ਸਕਦਾ। ਹਾਕਮੋ, ਤੁਹਾਨੂੰ ਹੰਕਾਰ ਹੋ ਸਕਦਾ ਆਪਣੇ ਰਾਜ ਦਾ, ਹੰਕਾਰ ਨਾ ਕਰੋ, ਮਾਣ ਕਰੋ। ਭਗਤ ਜੀ ਕਹਿੰਦੇ, 21 ਸਾਲ ਦਾ ਤਿੰਨ ਜਾਂ ਦੋ ਭੈਣਾਂ ਦਾ ਇਕਲੌਤਾ ਭਰਾ, ਜਿਹਦੀ ਗੋਲੀ ਮਾਰ ਕੇ ਉਹਦੀ ਹੱਤਿਆ, ਸ਼ਹੀਦ ਕਰ ਦਿੱਤਾ ਗਿਆ ਉਹਨੂੰ, ਕੀ ਕਸੂਰ ਸੀ? ਕੀ ਹੱਕ ਮੰਗਣੇ ਵੀ ਕਸੂਰ ਹੋ ਸਕਦੇ ਆ ਕਿਤੇ? ਉਹ ਵੀ ਕਿਸੇ ਹੋਰ ਮੁਲਕ ਤੋਂ ਨਹੀਂ ਅਸੀਂ ਮੰਗ ਰਹੇ, ਉਹ ਵੀ ਅਸੀਂ ਆਪਣਿਆਂ ਤੋਂ ਹੀ ਮੰਗਦੇ ਹਾਂ, ਆਪਣਿਆਂ ਤੋਂ। ਜਿੱਥੇ ਗੱਲ ਸੁਣਨੀ ਗੁਨਾਹ ਹੋਵੇ, ਜਿੱਥੇ ਗੱਲ ਕਹਿਣੀ, ਆਪਣੇ ਵਿਚਾਰ ਰੱਖਣੇ ਗੁਨਾਹ ਹੋਣ, ਉਹਨੂੰ ਕਹਿੰਦੇ ਆ ਕਲਕਾਤੀ ਰਾਜੇ ਕਸਾਈ ਧਰਮ ਪੰਖ ਕਰ, ਜਿੱਥੋਂ ਧਰਮ ਖੰਭ ਲਾ ਕੇ ਉੱਡ ਗਿਆ ਹੋਵੇ। ਇੱਥੇ ਭਗਤ ਰਵਿਦਾਸ ਮਹਾਰਾਜ ਬੜਾ ਵੱਡਾ ਸੁਨੇਹਾ ਪੈਗਾਮ ਦਿੰਦੇ ਨੇ, ਬੇਗਮਪੁਰਾ ਸ਼ਹਿਰ ਕੋ ਨਾਉ, ਜਿੱਥੇ ਸਾਰੇ ਲੋਕ ਸੁਖੀ ਵਸਦੇ ਹੋਣ, ਸਾਰੇ ਲੋਕ ਆਨੰਦ ਨਾਲ ਰਹਿੰਦੇ ਹੋਣ, ਜਿੱਥੇ ਗਰੀਬ, ਮਜ਼ਦੂਰ, ਕਿਸਾਨ ਕੋਈ ਵੀ ਹੋਵੇ ਚਾਹੇ, ਬੜਾ ਆਨੰਦ ਖੇੜੇ ਨਾਲ ਵਸਦਾ ਹੋਵੇ, ਜਿਹਦੇ ਮਨ ਵਿੱਚ ਕੋਈ ਡਰ ਨਾ ਹੋਵੇ।
ਆਨੰਦ ਨਾਲ ਰਹਿੰਦਾ ਉਹ। ਇਦਾਂ ਦੇ ਰਾਜ ਦੀ ਮੰਗ, ਕਿੱਦਾਂ ਦੇ ਹਾਲਾਤ ਨੇ ਸਾਡੇ ਦੇਸ਼ ਦੇ ਅੱਜ। ਲੋੜ ਹੈ ਸਾਡੇ ਦੇਸ਼ ਦੇ ਹਾਕਮਾਂ ਨੂੰ ਭਗਤ ਰਵਿਦਾਸ ਮਹਾਰਾਜ ਜੀ ਦੀਆਂ ਗੱਲਾਂ ਤੇ ਪਹਿਰਾ ਦੇਣ ਦੀ। ਜਿੱਥੇ ਇੱਕੋ ਹੀ ਦੇਸ਼ ਵਿੱਚ ਦੋ ਦੇਸ਼ਾਂ ਵਿਚਾਲੇ ਜੰਗ ਵਰਗੇ ਹਾਲਾਤ ਬਣੇ ਪਏ ਹੋਣ। ਕਿਸੇ ਸਮੇਂ ਨਾਅਰਾ ਮਾਰਿਆ ਜਾਂਦਾ ਸੀ, ਜੈ ਜਵਾਨ ਜੈ ਕਿਸਾਨ। ਅੱਜ ਕਿਸਾਨ ਤੇ ਜਵਾਨ ਹੀ ਬਾਰਡਰਾਂ ਤੇ ਲੜਨ ਲਈ ਮਜਬੂਰ ਕੀਤੇ ਹੋਏ ਨੇ। ਇੱਕ ਪਾਸੇ ਫੌਜ ਦੇ ਜਵਾਨ ਨੇ, ਇੱਕ ਪਾਸੇ ਖੇਤਾਂ 'ਚ ਕੰਮ ਕਰਨ ਵਾਲੇ ਕਿਰਤੀ ਨੌਜਵਾਨ ਨੇ। ਇਦਾਂ ਦੇ ਹਾਲਾਤ ਬਣ ਗਏ ਜਿਵੇਂ ਦੋ ਕੰਟਰੀਆਂ ਦੇ ਵਿੱਚ ਕਿਤੇ ਜੰਗ ਹੋ ਰਹੀ ਹੋਵੇ, ਇਦਾਂ ਦੇ ਹਾਲਾਤ ਬਣ ਗਏ। ਇੱਕ ਕਮਿਊਨਿਟੀ ਦੀ ਜੰਗ ਵੀ ਬਣਾਇਆ ਜਾ ਰਿਹਾ ਇਸ ਅੰਦੋਲਨ ਨੂੰ, ਦੋ ਕੌਮਾਂ ਦੀ ਲੜਾਈ ਵੀ ਬਣਾਇਆ ਜਾ ਰਿਹਾ, ਕਿਤੇ ਧਰਮ ਦੇ ਨਾਂ ਤੇ ਉਛਾਲਿਆ ਜਾ ਰਿਹਾ। ਪਰ ਭਗਤ ਰਵਿਦਾਸ ਮਹਾਰਾਜ ਕਹਿੰਦੇ, ਹਾਕਮੋ ਆ ਸੁਣੋ, ਇਦਾਂ ਦਾ ਰਾਜ ਭਾਗ ਦਿਓ ਲੋਕਾਂ ਨੂੰ। ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਦੋਹ ਨਾਹੀ ਤੇ ਠਾਉ। ਜਿੱਥੇ ਮਨ ਵਿੱਚ ਕੋਈ ਡਰ ਹੀ ਨਾ ਹੋਵੇ, ਜਿੱਥੇ ਕਿਸੇ ਕਿਸਮ ਦਾ ਭੁਲੇਖਾ ਨਾ ਹੋਵੇ, ਜਿੱਥੇ ਲੋਕਾਂ ਨੂੰ ਆਪਣੀ ਕਮਾਈ ਦੇ ਉੱਪਰ ਤਸੱਲੀਆਂ ਹੋਣ ਵੀ ਸਾਡੀ ਖੋਹ ਕੇ ਹੀ ਨਾ ਕੋਈ ਲੈ ਜੇ। ਪਰ ਅੱਜ ਹਾਲਾਤ ਕਿੱਦਾਂ ਦੇ ਨੇ। ਭਗਤ ਰਵਿਦਾਸ ਮਹਾਰਾਜ ਜੀ ਮਨੁੱਖੀ ਜੀਵਨ ਦੀਆਂ ਐਸੀਆਂ ਗੱਲਾਂ ਸਾਨੂੰ ਸਮਝਾਉਂਦੇ ਨੇ। ਸਾਡੇ ਅੰਦਰ ਅਕਾਲ ਪੁਰਖ ਵਾਹਿਗੁਰੂ ਪ੍ਰਤੀ, ਉਸ ਰੱਬ ਪ੍ਰਤੀ ਪਿਆਰ ਮੁਹੱਬਤ ਦਾ ਜਿੱਥੇ ਪੈਗਾਮ ਦਿੰਦੇ ਨੇ, ਉੱਥੇ ਉਹ ਜਾਤ ਪਾਤ ਦੇ ਜਿਹੜੇ ਘਮੰਡੀ ਲੋਕ ਨੇ ਉਹਨਾਂ ਨੂੰ ਵੀ ਚੰਗੀ ਚੋਟ ਮਾਰਦੇ ਆ। ਉੱਥੇ ਉਹ ਰਾਜ ਭਾਗ ਕਰਨ ਵਾਲੀਆਂ ਧਿਰਾਂ ਨੂੰ ਵੀ ਸੁਚੇਤ ਕਰਦੇ ਆ ਵੀ ਪਰਜਾ ਦੇ ਉੱਪਰ ਜੇ ਰਾਜ ਕਰਨਾ ਤਾਂ ਪਰਜਾ ਨੂੰ ਇਸ ਤਰ੍ਹਾਂ ਦਾ ਰਾਜ ਦਿਓ ਜਿੱਥੇ ਹਰ ਇੱਕ ਵਿਅਕਤੀ ਆਨੰਦ ਤੇ ਖੇੜੇ ਨਾਲ, ਮਾਣ ਨਾਲ ਰਹਿ ਸਕੇ, ਜਿੱਥੇ ਉਹ ਕਹਿ ਸਕੇ ਵੀ ਮੈਂ ਆਹ ਦੇਸ਼ ਦਾ ਵਾਸੀ ਹਾਂ। ਜਿਵੇਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਕਿਤੇ ਆਪਾਂ ਖਾਲਸਾ ਰਾਜ ਦੀਆਂ ਗੱਲਾਂ ਕਰੀਏ, ਉਹ ਬੇਗਮਪੁਰਾ ਸੀ, ਸੱਚਮੁੱਚ ਬੇਗਮਪੁਰਾ ਸੀ। ਬਾਬਾ ਬੰਦਾ ਸਿੰਘ ਬਹਾਦਰ ਆਏ, ਗਰੀਬਾਂ ਨੂੰ ਹੱਕ ਮਿਲੇ, ਜ਼ਮੀਨਾਂ ਦੇ ਮਾਲਕ ਬਣਾਇਆ ਬਾਬਾ ਬੰਦਾ ਸਿੰਘ ਬਹਾਦਰ ਨੇ, ਗਰੀਬਾਂ ਨੂੰ ਹੱਕ ਦਿੱਤੇ। ਕਿਤੇ ਖਾਲਸਾ ਰਾਜ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਏ ਤੇ ਗਰੀਬਾਂ ਨੂੰ ਹੱਕ ਦਿੱਤੇ। ਕਣਕ ਵੰਡੀ ਜਾ ਰਹੀ ਸੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ, ਕੋਈ ਗਰੀਬ ਬੋਰੀ ਲੈ ਕੇ ਚਲਿਆ ਗਿਆ, ਉਹਨੇ ਭਰ ਲਈ ਬੋਰੀ ਕਣਕ ਦੀ। ਤੇ ਮਹਾਰਾਜਾ ਰਣਜੀਤ ਸਿੰਘ ਦਾ ਸੁਭਾਅ ਸੀ, ਉਹ ਹਮੇਸ਼ਾ ਭੇਸ ਬਦਲ ਕੇ ਆਪਣੇ ਰਾਜ ਦੇ ਵਿੱਚ ਲੋਕਾਂ ਨੂੰ ਮਿਲਦੇ ਰਹਿੰਦੇ ਸੀ। ਉਧਰ ਕਿਸਾਨੀ ਭੇਸ, ਬਦਲੇ ਹੋਏ ਕੱਪੜੇ ਤੇ ਪਰਜਾ 'ਚ ਵਿਚਰ ਰਹੇ ਨੇ ਮਹਾਰਾਜਾ ਰਣਜੀਤ ਸਿੰਘ। ਉਹ ਗਰੀਬੜਾ, ਉਹਨੇ ਬੋਰੀ ਭਰੀ ਕਣਕ ਦੀ ਤੇ ਮਹਾਰਾਜਾ ਰਣਜੀਤ ਸਿੰਘ ਕੋਲ ਆ ਕੇ ਪੁੱਛਦੇ ਆ ਵੀ ਬੋਰੀ ਵੱਧ ਨਹੀਂ ਭਰ ਲਈ ਤੁਸੀਂ?
ਉਹ ਗਰੀਬ ਬੋਲਦਾ ਵੀ ਰਾਜਾ ਦਿਆਲੂ ਹੋਇਆ, ਮੈਂ ਸੋਚਿਆ ਵੀ ਜ਼ਿਆਦਾ ਲੈ ਚੱਲਦੇ ਹਾਂ ਤੇ ਨਿਆਣੇ ਨਿੱਕੇ ਖਾ ਲੈਣਗੇ, 4 ਦਿਨ ਵੱਧ ਲੰਘ ਜਾਣਗੇ। ਤੇ ਮਹਾਰਾਜਾ ਰਣਜੀਤ ਸਿੰਘ ਕਹਿੰਦੇ, ਇਹਨੂੰ ਚੱਕ ਲਓਗੇ ਤੁਸੀਂ, ਬੋਰੀ ਚੁੱਕ ਕੇ ਲੈ ਜਾਵੋਗੇ? ਉਹ ਕਹਿੰਦਾ, ਕੋਈ ਗੱਲ ਨਹੀਂ, ਮੈਂ ਕੋਸ਼ਿਸ਼ ਕਰਦਾ, ਜੇ ਚੱਕੀ ਗਈ ਤੇ ਚੱਕ ਕੇ ਲੈ ਜਾਵਾਂਗਾ ਔਖਾ ਸੌਖਾ। ਪਰ ਉਸੇ ਵਕਤ ਮਹਾਰਾਜਾ ਰਣਜੀਤ ਸਿੰਘ ਨੇ ਉਹ ਬੋਰੀ ਆਪਣੇ ਮੋਢਿਆਂ ਤੇ ਚੱਕੀ, ਉਸ ਗਰੀਬੜੇ ਦੇ ਘਰ ਛੱਡ ਕੇ ਆਏ। ਜਦੋਂ ਘਰੇ ਛੱਡ ਕੇ ਆਏ, ਫੇਰ ਪਤਾ ਲੱਗਿਆ ਵੀ ਜਿਹੜਾ ਮੇਰੇ ਘਰੇ ਬੋਰੀ ਛੱਡਣ ਆਇਆ, ਇਹ ਤੇ ਇਸ ਦੇਸ਼ ਦਾ ਬਾਦਸ਼ਾਹ ਹੈ। ਮੈਂ ਤੇ ਮਾਮੂਲੀ ਜਿਹਾ ਨਾਗਰਿਕ ਹਾਂ ਇਸ ਦੇਸ਼ ਦਾ, ਇਹ ਇਸ ਦੇਸ਼ ਦਾ ਬਾਦਸ਼ਾਹ ਹੈ, ਜਿਹੜਾ ਮੇਰੇ ਘਰੇ ਬੋਰੀ ਆਪਦੇ ਮੋਢਿਆਂ ਤੇ ਚੱਕ ਕੇ ਛੱਡ ਕੇ ਗਿਆ। ਇਹ ਹੁੰਦੇ ਨੇ ਕਿਰਦਾਰ ਕਿਸੇ ਦੇਸ਼ ਦੇ ਰਾਜਿਆਂ ਦੇ, ਮਹਾਰਾਜਿਆਂ ਦੇ, ਬਾਦਸ਼ਾਹਾਂ ਦੇ ਕਿਰਦਾਰ ਹੁੰਦੇ ਨੇ। ਖਾਲਸਾ ਰਾਜ ਦੇ ਵਿੱਚ ਸਾਡੇ ਜਰਨੈਲਾਂ ਦੇ ਕਿਰਦਾਰ ਸਨ, ਸਾਡੇ ਬਾਦਸ਼ਾਹਾਂ ਦੇ ਕਿਰਦਾਰ ਸਨ। ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਦੁਨੀਆ ਦੇ ਕਿਸੇ ਕੋਨੇ ਤੇ ਨਹੀਂ ਹੋਇਆ। ਆਪ ਛੱਡ ਕੇ ਆਏ ਜਾ ਕੇ, ਇਹ ਹੁੰਦਾ ਰਾਜ। ਪਰ ਅੱਜ ਹਾਲਾਤ ਕੀ ਨੇ ਸਾਡੇ ਰਾਜ ਦੇ? ਅੱਜ ਸਾਡੇ ਹਾਕਮਾਂ ਦੇ ਹਾਲਾਤ ਕੀ ਨੇ? ਦੇਖਣ ਨੂੰ ਡੈਮੋਕ੍ਰੇਸੀ ਹੈ, ਲੋਕਤੰਤਰ ਹੈ, ਪਰ ਲੋਕਾਂ ਦੇ ਹੱਕ ਖੋਹੇ ਜਾ ਰਹੇ ਨੇ, ਲੋਕਾਂ ਦੇ ਹੱਥ ਵੱਢੇ ਜਾ ਰਹੇ ਨੇ। ਧਿਆਨ ਦੇਣ ਦੀ ਲੋੜ ਹੈ, ਗੁਰਬਾਣੀ ਤੋਂ ਸੇਧ ਦੇਣ ਦੀ ਲੋੜ ਹੈ। ਭਗਤ ਰਵਿਦਾਸ ਮਹਾਰਾਜ ਜੀ ਨੇ ਬੜਾ ਸੋਹਣਾ ਬੇਗਮਪੁਰੇ ਦਾ ਸਾਨੂੰ ਪੈਗਾਮ ਦਿੱਤਾ ਹੈ। ਨਿਮਰਤਾ ਤੇ ਪਿਆਰ ਨਾਲ ਰਹਿਣਾ ਸਿਖਾਇਆ ਭਗਤ ਰਵਿਦਾਸ ਮਹਾਰਾਜ ਜੀ ਨੇ। ਭਗਤ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੀ ਸਮੁੱਚੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਆਓ ਸਾਰੇ ਰਲ ਮਿਲ ਕੇ ਭਗਤ ਰਵਿਦਾਸ ਮਹਾਰਾਜ ਜੀ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੁਆਰਾ ਦੱਸੇ ਮਾਰਗ ਤੇ ਚੱਲ ਕੇ ਸੋਹਣੀ ਜ਼ਿੰਦਗੀ ਬਤੀਤ ਕਰੀਏ। ਸਾਡੇ ਸਾਰਿਆਂ ਦੇ ਉੱਪਰ ਅਕਾਲ ਪੁਰਖ ਵਾਹਿਗੁਰੂ ਮਿਹਰ ਕਰਨ, ਭੁੱਲਾਂ ਚੁੱਕਾਂ ਦੀ ਖਿਮਾ। ਸਾਰਿਆਂ ਨੂੰ ਭਗਤ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ। ਸਮੁੱਚੀ ਸੰਗਤ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।